ਉਹ ਸ਼ੁਰੂ ਕੀਤਾ ਗਿਆ ਉਹਦੇ ਵਿੱਚ ਜਿਹੜੇ ਹੈਗੇ ਆ ਅਸੀਂ ਜਿਹੜੇ ਡਰਗ ਹੌਟ ਸਪots ਹੈਗੇ ਨੇ ਉਹਨਾਂ ਨੂੰ ਕੋਆਰਡੀਨੇਟ ਸਪਰੇਸ਼ਨ ਅੱਜ ਕਰਕੇ ਜਿਹੜੇ ਸਾਰੇ ਪੰਜਾਬ ਦੇ ਵਿੱਚ ਚੈਕਿੰਗ ਕੀਤੀ ਹੈ ਜਿਹਦੇ ਵਿੱਚ ਜਿਹੜੇ ਵੱਖ-ਵੱਖ ਪੈਰਾਮੀਟਰਸ ਨੂੰ ਅਸੀਂ ਫੋਲੋ ਕੀਤਾ ਕਿ ਕਿਹੜੇ ਬੇਲ ਆਊਟ ਆਏ ਹੋਏ ਨੇ ਜਿਹੜੇ ਪਹਿਲਾ ਮੁਕਦਮੇ ਦੇ ਕਿੰਨੇ ਵਿਅਕਤੀਆਂ ਦੇ ਜਿੰਨਾਂ ਦੇ ਦੋਸ਼ੀਆਂ ਦੇ ਉੱਤੇ ਮੁਕਦਮੇ ਦਰਸੀ ਉਹਨਾਂ ਨੂੰ ਈਲ ਦੇ ਵਿੱਚ ਵੀ ਭੇਜਿਆ ਸੀ ਉਹਨਾਂ ਜੋ ਅਗਰ ਕੋਈ ਜਮਾਤਦਾਰ ਹੈ ਉਹਨਾਂ ਨੂੰ ਚੈੱਕ ਕਰਨ ਦੇ ਵਾਸਤੇ ਕੋਈ ਦੁਬਾਰਾ ਇਹ ਨਸ਼ਿਆਂ ਦੇ ਕੰਮ ਦੇ ਵਿੱਚ ਕੋਈ ਦੁਬਾਰਾ ਇਨਵੋਲ ਨਾ ਹੋਵੇ। ਉਹ ਪਿੰਡ ਦੇ ਵਿੱਚ ਹੁਣ ਕਿੰਨੇ ਕੁ ਪਰਸੈਂਟ ਜੜੀ ਹੈਗੀ ਹੈ ਕੋਈ ਸਮੱਸਿਆ ਹੈ ਇਹਨਾਂ ਹੌਟਸਪੌਟਸ ਦੇ ਵਿੱਚ ਉਹਦੇ ਸੰਬੰਧੀ ਜੜੀ ਹੈਗੀ ਹੈ ਆਪਣੇ ਜਿਹੜੇ ਸਾਡੇ ਮੋਤਵਰ ਬੰਦੇ ਹੈਗੇ ਇਸ ਤੋਂ ਦੇ ਸਰਪੰਚ ਨੇ ਜਾਂ ਸਾਬਕਾ ਸਰਪੰਚ ਨੇ ਪੰਚਾਇਤਾਂ ਦੇ ਆਮ ਇਥੋਂ ਦੇ ਵਸੂਫੇ ਜੰਡੇ ਨੇ ਉਹਨਾਂ ਨਾਲ ਗੱਲਬਾਤ ਕੀਤੀ ਹੈ ਜਿਨ੍ਹਾਂ ਨੇ ਦੱਸਿਆ ਕਿ ਇਸ ਜਿਹੇ ਪਿੰਡ ਦੀ ਗੱਲ ਕਰੀਏ ਤਾਂ 100% ਜਿਹੜਾ ਹੈਗਾ ਨਸ਼ਾ ਕਤਮ ਹੋ ਚੁੱਕਿਆ ਜਿਹੜੇ ਵਿਅਕਤੀ ਨਸ਼ੇ ਦਾ ਕੰਮ ਕਰਦੇ ਸੀ ਉਹ ਅੱਜ ਵੀ ਆ ਘਰ ਮੈਂ ਚੈੱਕ ਕੀਤੇ ਆਂ ਕਿ ਉਹ ਜੇਲ੍ਹ ਦੇ ਵਿੱਚ ਐਂਡ ਅੱਗੇ ਤੋਂ ਵੀ ਜੇ ਕੋਈ ਇਹਨਾਂ ਨੂੰ ਜਿਹੜਾ ਹੈਗਾ ਸਖਤ ਸੁਨੇਹਾ ਦਿੱਤਾ ਜਾਂਦਾ ਕਿ ਅਗਰ ਕੋਈ ਨਸ਼ੇ ਦੇ ਵਿੱਚ ਕੰਮ ਦੇ ਵਿੱਚ ਕੋਈ ਇਨਵੋਲਵ ਹੁੰਦਾ ਨਸ਼ਾ ਵੇਚਦਾ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੀ ਕੀਤੀ ਜਾਊਗੀ ਤੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਫੇਜਿਆ ਜਾਊਗਾ ਜੇ ਜਿਹੜੇ ਕੋਈ ਐਡਿਕਟ ਹੈਗੇ ਨੇ ਉਹਨਾਂ ਦਾ ਅਸੀਂ ਪਿੰਡ ਵਾਲਿਆਂ ਨੂੰ ਅਸੀਂ ਜਿਹੜਾ ਦੱਸਿਆ ਹੈਗਾ ਕਿ ਐਡਿਕਟਸ ਦਾ ਅਸੀਂ ਐਡਮਿਟ ਕਰਵਾ ਕੇ ਡਰੱਗ ਡਿਟਿਕਸ਼ਨ ਸੈਂਟਰਸ ਹੈਗੇ ਨੇ ਪੰਜਾਬ ਸਰਕਾਰ ਦੇ ਜਿਹੜੇ ਸੈਂਟਰ ਹੈਗੇ ਨੇ ਉਹਨਾਂ ਦੇ ਵਿੱਚ ਦਾਖਲ ਕਰਾ ਕੇ ਉਹਨਾਂ ਦਾ ਇਲਾਜ ਕਰਾਇਆ ਜਾਏਗਾ ਕਿ ਉਹ ਮੁੱਖ ਜਿਹੜੀ ਧਾਰਾ ਹੈਗੀ ਹੈ ਦੁਆਰਾ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਬਤੀਤ ਕਰ ਸਕਣ ਤੇ ਨਸ਼ੇ ਦੀ ਜਿਹੜੀ ਇਹ ਦਲਦਲ ਦੇ ਵਿੱਚੋਂ ਬਾਹਰ ਆਜੇਣ ਉਹਨਾਂ ਦਾ ਇਲਾਜ ਕਰਾਇਆ ਜਾਵੇਗਾ ਤੇ ਜਿਹੜੇ ਦੇ ਨਸ਼ੇ ਦੇ ਸਪਲਾਈਅਰ ਜਾਂ ਪੈਡਲਰ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ ਠੀਕ ਤਾਂ ਮਸ